ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਦੀ ਜਿਹੜੀ ਮੇਨ ਕਮੇਟੀ ਆ, ਜ਼ਿਲ੍ਹਾ ਲੁਧਿਆਣਾ ਦੀ ਮੇਨ ਕਮੇਟੀ ਦੀ ਜਿਹੜੀ ਮੀਟਿੰਗ ਆ, ਹਨੀ ਮਰਵਾਹਾ ਦੇ ਦਫ਼ਤਰ ਵਿਖੇ ਹੋਈ ਆ, ਜਿਹਦੇ ਵਿੱਚ 10 ਤਰੀਕ ਨੂੰ ਜੋ ਕਿਸਾਨ ਮਜ਼ਦੂਰ ਮੋਰਚੇ ਦਾ ਫੈਸਲਾ, KMM ਮੋਰਚੇ ਦਾ ਫੈਸਲਾ ਕਿ 10 ਤਰੀਕ ਨੂੰ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਲਾਹੇ ਜਾਣਗੇ, ਲਾਹ ਕੇ ਦਫ਼ਤਰਾਂ 'ਚ ਜਮ੍ਹਾਂ ਕਰਵਾਏ ਜਾਣਗੇ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਦੇ ਭਾਈ ਚਿੱਪ ਵਾਲੇ ਮੀਟਰ ਲੱਗੇ ਆ, ਉਹ ਸਾਡੇ ਨਾਲ ਸੰਪਰਕ ਕਰੋ। ਜਿਹੜੇ ਆਪ ਲੁਹਾਉਣ ਦੇ ਚਾਹਵਾਨ ਨੇ ਵੀ ਅਸੀਂ ਨਹੀਂ ਇਹਦਾ ਵਿਰੋਧ ਕਰਨਾ ਵਾ, ਅਸੀਂ ਬਿਜਲੀ ਜਿਹੜੀ ਸਰਕਾਰ ਬਿਜਲੀ ਬੋਰਡ ਵੇਚਣ ਜਾ ਰਹੀ ਆ, ਅਸੀਂ ਉਹਦਾ ਵਿਰੋਧ ਕਰਨਾ। ਜਿਹੜੇ ਇਹ ਚਾਹੁੰਦੇ ਆ ਵੀ ਸਾਡੇ ਲੋਕਾਂ ਨੂੰ ਬਿਜਲੀ ਮਿਲਦੀ ਰਵੇ, ਸਾਡੀ ਬਿਜਲੀ ਗੁੱਲ ਨਾ ਹੋਵੇ, ਸਾਡੇ ਜਵਾਕ ਪੜ੍ਹਦੇ ਰਹਿ ਜਾਣ, ਸਾਡੇ ਕੰਮ ਚੱਲਦੇ ਰਹਿ ਜਾਣ, ਉਹ ਲੋਕ ਸਾਡੇ ਨਾਲ ਸੰਪਰਕ ਕਰੋ ਜਿਨ੍ਹਾਂ ਦੇ ਚਿੱਪ ਵਾਲੇ ਮੀਟਰ ਲੱਗ ਗਏ ਆ।